ਚਾਵੜੀ ਬਾਜ਼ਾਰ ਦਿੱਲੀ ਦੇ ਅੰਦਰ ਇੱਕ ਜਗ੍ਹਾ ਹੈਗੀ ਹੈ ਇੱਧਰ ਪਿੱਛੇ ਹੀ, ਉਧਰ ਕੂਚਾ ਦਿਲਵਾਲੀ ਸਿੰਘ ਹੈਗਾ ਜੀ।
ਜੀ। ਅੱਛਾ ਜੀ, ਕੂਚਾ ਦਿਲਵਾਲੀ ਸਿੰਘ।
ਕੂਚਾ ਦਿਲਵਾਲੀ ਸਿੰਘ ਇੱਕ ਏਰੀਆ ਦਾ ਨਾਮ ਹੈ, ਹਵੇਲੀ ਦਾ ਨਾਮ ਹੈ, ਗਲੀ ਦਾ ਨਾਮ ਹੈ ਜੀ।
ਅੱਛਾ ਜੀ। ਅੱਛਾ ਜੀ।
ਤੇ ਜਿਹੜੇ ਕੂਚਾ ਦਿਲਵਾਲੀ ਸਿੰਘ ਹੈ ਨਾ, ਉੱਥੇ ਦਾ ਇਤਿਹਾਸ ਕੀ ਹੈਗਾ, ਉਹ ਜ਼ਿਆਦਾ ਕਿਸੇ ਨੂੰ ਪ੍ਰਚਲਿਤ ਨਹੀਂ ਹੈਗੀ ਇਹ ਗੱਲ, ਲੇਕਿਨ ਪ੍ਰਭਾਤ ਫੇਰੀ ਹਰ ਸਾਲ ਨਿਕਲਦੀ ਹੈ ਤੇ ਉੱਥੇ ਸਿੰਘ ਜਿਹੜੇ ਵਿਚਾਰ ਕਰਦੇ ਆ, ਉਧਰ ਇਤਿਹਾਸ ਦੱਸਿਆ ਜਾਂਦਾ ਹੈ ਕਿ ਕੂਚਾ ਦਿਲਵਾਲੀ ਸਿੰਘ ਦੇ ਅੰਦਰ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਦਾ ਸੀਸ ਜਦੋਂ ਧੜ ਤੋਂ ਅਲੱਗ ਹੋਇਆ ਸੀ, ਤੇ ਜਦੋਂ ਭਾਈ ਜੈਤਾ ਜੀ ਉਹਨਾਂ ਦਾ ਧੜ, ਉਹਨਾਂ ਦਾ ਸੀਸ ਲੈ ਕੇ ਗਏ ਸੀ, ਤੇ ਜਿਹੜਾ ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਲੈ ਕੇ ਗਏ ਸੀ ਰੂਹ ਦੇ ਅੰਦਰ, ਉਹ ਜਿਹੜੀ ਮੀਟਿੰਗ ਹੋਈ ਸੀ ਜਿਹੜੀ ਮੀਟਿੰਗ ਹੋਈ ਸੀ ਉਹ ਕਿਹੜੇ ਗੁਰਸਿੱਖ ਦੇ ਘਰ ਹੋਈ ਸੀ? ਉਹ ਦਿਲਵਾਲੀ ਸਿੰਘ ਦੇ ਘਰ ਹੋਈ ਸੀ, ਦਿਲਵਾਲੀ ਸਿੰਘ ਦੀ ਹਵੇਲੀ ਦੇ ਅੰਦਰ ਹੋਈ ਸੀ ਮੀਟਿੰਗ। ਕਿ ਕਿਸ ਤਰੀਕੇ ਨਾਲ ਮਹਾਰਾਜ ਦਾ ਸੀਸ ਤੁਸੀਂ ਅੱਗੇ ਜਾ ਕੇ ਲੈ ਕੇ ਜਾਣਾ ਹੈ ਤੇ ਧੜ ਤੁਸੀਂ ਲੈ ਕੇ ਜਾਣਾ, ਤੇ ਕਿਸ ਤਰੀਕੇ ਨਾਲ ਪੂਰੀ ਪਲੈਨਿੰਗ ਕੀਤੀ ਗਈ ਸੀ।
ਅੱਛਾ, ਕੀ ਕੀ ਅੱਛਾ ਜੀ, ਭਾਈ ਜੈਤਾ ਜੀ ਦੀ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੀ, ਦਿਲਵਾਲੀ ਸਿੰਘ ਜੀ ਨੇ ਆਪਸ ਵਿੱਚ ਮੀਟਿੰਗ ਕੀਤੀ ਸੀ।
ਭਾਈ ਦਿਲਵਾਲੀ ਸਿੰਘ ਇਦਾਂ ਇਹਨਾਂ ਦੀ ਜੀ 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 ਇੱਥੇ ਦੀ ਸ਼ਹਾਦਤ ਤੋਂ ਬਾਅਦ ਨਾ ਉਹਨਾਂ ਨੇ ਇੱਕ ਬੜਾ ਵੱਡਾ ਸਵਾਂਗ ਰਚਣਾ ਸੀ, ਇੱਥੇ ਉਹਨਾਂ ਦੀ ਬੋਡੀ ਨੂੰ ਪਏ ਪਿਆ ਰਹਿਣ ਦੇਣਾ ਸੀ, ਬੇਅਦਬੀ ਕਰਨੀ ਸੀ, ਪੂਰੇ ਸੰਸਾਰ ਨੂੰ ਦੱਸਣਾ ਸੀ, ਕਿਉਂਕਿ ਇਹ ਚੌਕ ਦਾ ਤਾਂ ਹੀ ਪ੍ਰਸਿੱਧ ਹੋਣਾ ਸੀ ਕਿ ਇੱਥੇ ਦੇਖੋ ਜੀ, ਜੋ ਸਾਡੀ ਇੰਨੀ ਮੰਨੇਗਾ ਤੇ ਉਹਦਾ ਇਹ ਅਸ਼ਰ ਹੋਏਗਾ।
ਬਹੁਤ ਜ਼ਿਆਦਾ ਹਾਈ ਹੋਣੀ ਹੈ ਜੀ।
ਇੱਥੇ ਪੂਰੀ ਬਾਰਡਰ ਕਰ ਦਿੱਤਾ ਗਿਆ ਸੀ ਜੀ, ਸ਼ਹਾਦਤ ਤੋਂ ਬਾਅਦ ਇੱਥੇ ਕੋਈ ਛੇੜਖਾਨੀ ਵੀ ਨਹੀਂ ਕਰ ਸਕਦਾ ਸੀ।
ਹੂੰ,
ਪਰ ਜਦੋਂ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ ਤੇ ਇੰਨੀ ਤੇਜ਼ ਘੁਫ ਅੰਧੇਰੀ ਚੱਲੀ ਸੀ, ਹਵਾਵਾਂ ਚੱਲੀਆਂ ਸੀ, ਤੇ ਉਹਦੇ ਅੰਦਰ ਭਾਈ ਜੈਤਾ ਜੀ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ, ਉਹਨਾਂ ਨੇ ਆਪਣੀ ਸੇਵਾਵਾਂ ਨਿਭਾਈਆਂ। ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਪਲੈਨਿੰਗ ਕੀਤੀ ਸੀ, ਜਿਹੜੀ ਉਹ ਪਲੈਨਿੰਗ ਦੀ ਜਗ੍ਹਾ ਹੈਗੀ ਸੀ ਉਹ ਭਾਈ ਦਿਲਵਾਲੀ ਸਿੰਘ ਜੀ ਦਾ ਹਵੇਲੀ ਹੈਗੀ ਸੀ, ਕੂਚਾ ਦਿਲਵਾਲੀ ਸਿੰਘ। ਤੇ ਜਦ ਇਹ ਭਾਈ ਜੈਤਾ ਜੀ ਨੇ ਉੱਥੇ ਜਾ ਕੇ ਮਹਾਰਾਜ ਨੂੰ ਦੱਸਿਆ ਕਿ ਮਹਾਰਾਜ ਅਸੀਂ ਇਸ ਤਰੀਕੇ ਨਾਲ ਪਹਿਲੇ ਰਣਨੀਤੀ ਬਣਾਈ ਸੀ, ਆਪਣਾ ਪਲੈਨਿੰਗ ਕੀਤੀ ਸੀ, ਇਹ ਸਭ ਤਾਂ ਹੀ ਸੇਵਾਵਾਂ ਪ੍ਰਵਾਨ ਹੋਈਆਂ।
ਕੀ ਬਾਤ ਹੈ
ਕਿਉਂਕਿ ਮੈਂ ਤੁਹਾਨੂੰ ਆਪ ਜੀ ਨੂੰ ਪਹਿਲੇ ਵੀ ਦੱਸਿਆ ਕਿ ਦਿੱਲੀ ਅੰਦਰ ਵੀ ਸਿੱਖ ਹੈਗੇ ਸੀ ਮਹਾਰਾਜ ਦੇ, ਐ ਨਹੀਂ ਸੀ ਕਿ ਜਿਹੜੇ ਭਾਈ ਮਤੀ ਦਾਸ ਜੀ ਆਏ ਸੀ ਉਹ ਤੇ ਪਿਆਰੇ ਸੀ ਮਹਾਰਾਜ ਦੇ ਨਾਲ ਆਏ ਸੀ ਅਨੰਦਪੁਰ ਸਾਹਿਬ ਦੇ।
ਜੀ। ਜੀ।
ਦਿੱਲੀ ਅੰਦਰ ਵੀ ਮਹਾਰਾਜ ਦੇ ਕਾਫੀ ਪਰਿਵਾਰ ਰਹਿੰਦਾ ਸੀ, ਸਿੱਖ ਰਹਿੰਦੇ ਸੀ, ਪਰ ਪਹਿਚਾਣ ਨਹੀਂ ਸੀ।
ਜੀ।
ਫਿਰ ਮਹਾਰਾਜ ਨੇ ਉਹਨਾਂ ਦਾ ਜ਼ਿਕਰ ਅਕਾਲ ਉਸਤਤ ਦੇ ਅੰਦਰ ਕੀਤਾ ਹੈ, ਬੰਗ ਕੇ ਬੰਗਾਲੀ ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚੱਲਤ ਹੈ। ਕਿ ਜਿਹੜੇ ਦਿੱਲੀ ਦੇ ਦਿਲਵਾਲੀ, ਉਹਨਾਂ ਨੇ ਸਿੰਘ ਦਾ ਨਾਮ ਮਹਾਰਾਜ ਨੇ ਆਪਣੀ ਬਾਣੀ ਅੰਦਰ ਸ਼ੋਭਿਤ ਕੀਤਾ ਜੀ।
ਅੱਛਾ, ਕੀ ਬਾਤ ਹੈ ਜੀ, ਕੀ ਬਾਤ ਹੈ।
ਅੱਜ ਇਹ ਪਾਵਨ ਦੇਖੋ ਸ਼ਹੀਦੀ ਸਥਾਨ ਹੈ। ਇੱਥੇ ਅੱਜ ਦੇ ਸਮੇਂ ਅੰਦਰ ਇੱਕ ਫੁਹਾਰਾ ਸਥਿਤ ਹੈਗਾ ਚਾਂਦਨੀ ਚੌਕ ਦਾ, ਜਿਹਨੂੰ ਅਸੀਂ ਫੁਹਾਰਾ ਚੌਕ ਕਹਿੰਦੇ ਆ। ਇਹ ਪਹਿਲੇ ਇੱਥੇ ਸੰਗਤਾਂ ਕਾਫੀ ਰੋਸ ਕਰਦੀਆਂ ਸੀ ਇੱਥੇ, ਕਿਉਂਕਿ ਇੰਨਾ ਪਾਵਨ ਜਿਹੜਾ ਸਥਾਨ, ਜਿਹੜਾ ਸੁੰਦਰ ਸਥਾਨ ਬਣਿਆ, ਪਹਿਲੇ ਇਹ ਸਥਾਨ ਇੱਦਾਂ ਦਾ ਨਹੀਂ ਸੀ। ਪਹਿਲੇ ਇੱਥੇ ਨੋਰਮਲ ਸਵੇਰੇ ਸੰਗਤ ਜਿਹੜੀ ਆਉਂਦੀ ਸੀ ਨਾ, ਇੱਥੇ ਕੋਈ ਬੈਠ ਕੇ ਪਾਠ ਵੀ ਨਹੀਂ ਕਰ ਸਕਦਾ ਸੀ, ਇੱਥੇ ਬੈਠਣ ਦੀ ਵੀ ਮਨਾਹੀ ਹੈਗੀ ਸੀ। ਇਹ ਸਾਰਾ ਸਰਕਾਰ ਦੇ ਅੰਡਰ ਹੈਗਾ ਸੀ ਸਾਰਾ ਏਰੀਆ, ਇਹ ਪੂਰਾ ਕਵਰਡ ਹੈਗਾ ਸੀ।
ਅੱਛਾ ਜੀ।
ਇੱਥੇ ਕੋਈ ਪਾਠ ਵੀ ਨਹੀਂ ਕਰ ਸਕਦਾ ਸੀ, ਇੱਥੇ ਕੋਈ ਛੱਤ ਵੀ ਨਹੀਂ ਪਾ ਸਕਦਾ ਸੀ, ਚਾਰ ਦੀਵਾਰੀ ਵੀ ਨਹੀਂ ਕਰ ਸਕਦਾ ਸੀ।
ਅੱਛਾ ਜੀ।
ਇੱਥੇ ਨੋਰਮਲ ਜਿਹੜੇ ਭਈਏ ਵਗੈਰਾ ਹੁੰਦੇ ਆ, ਇੱਥੇ ਉਹ ਆਪਣਾ ਪਾਨ ਬੀੜੀ ਵਗੈਰਾ ਕਰਦੇ ਹੁੰਦੇ ਸੀ ਤੇ ਸੰਗਤਾਂ ਨੂੰ ਕਾਫੀ ਰੋਸ ਹੁੰਦਾ ਸੀ।
ਅੱਛਾ
ਤੇ ਉਹਨਾਂ ਨੇ ਇੱਕ ਛੋਟਾ ਜਿਹਾ ਸਥਾਨ ਬਣਾਇਆ ਹੋਇਆ ਸੀ, ਜੋਤ ਜਗਾਉਂਦੇ ਸੀ ਤੇ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਨਾਮ ਉੱਤੇ ਪੱਥਰ ਤੇ ਸੁਸ਼ੋਭਿਤ ਕੀਤਾ ਹੋਇਆ ਹੈ। ਤੇ ਬਸ ਇੰਨੀ ਕੁ ਨਿਸ਼ਾਨੀ ਹੈਗੀ ਸੀ। ਭਾਈ ਮਤੀ ਦਾਸ ਜੀ ਜਿਹੜੇ ਹੈਗੇ ਸੀ, ਜਪਜੀ ਸਾਹਿਬ ਜੀ ਦਾ ਉਹਨਾਂ ਦਾ ਨੇਮ ਚੱਲ ਰਿਹਾ ਸੀ ਅੰਦਰ। ਜਦੋਂ ਉਹਨਾਂ ਦੇ ਸੀਸ ਤੇ ਆਰਾ ਚੱਲਿਆ ਦੋ ਫਾੜ ਹੋਏ ਸਰੀਰ ਦੇ, ਦੋ ਫਾੜਾਂ ਦੇ ਵਿੱਚੋਂ ਜਪਜੀ ਸਾਹਿਬ ਦੇ ਪੂਰਨ ਸੰਪੂਰਨ ਪਾਠ ਦੀ ਆਵਾਜ਼ ਆਈ ਤੇ ਜਦੋਂ ਉਹ ਕੱਟ ਹੋਈ ਤੇ ਪੂਰਾ ਸੰਪੂਰਨ ਦਾ ਪਾਠ ਹੋ ਰਿਹਾ ਸੀ ਜਪਜੀ ਸਾਹਿਬ ਜੀ ਦਾ। ਭਾਈ ਸਤੀ ਦਾਸ ਜੀ, ਉਹਨਾਂ ਦਾ ਮੁੱਖ ਜਦੋਂ ਅਰਦਾਸ ਕੀਤੀ ਗਈ, ਔਰੰਗਜ਼ੇਬ ਨੇ ਪੁੱਛਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈਗੀ ਹੈ। ਔਰੰਗਜ਼ੇਬ ਨੇ ਇੱਕ ਆਫਰ ਵੀ ਕੀਤਾ ਸੀ ਭਾਈ ਸਤੀ ਦਾਸ ਜੀ ਨੂੰ ਕਿ ਤੂੰ ਮੇਰੀ ਪੁੱਤਰੀ ਨਾਲ ਵਿਆਹ ਕਰ ਲਾ, ਤੈਨੂੰ ਮੈਂ ਦਿੱਲੀ ਦਾ ਤਖਤ ਦੇ ਦਾਂਗਾ, ਤੂੰ ਆਪਣਾ ਧਰਮ ਆਪਣਾ ਮਜ਼ਹਬ ਛੱਡ ਦੇ। ਪਰ ਨਾ ਉਹਨਾਂ ਨੇ ਸੀਸ ਦਿਆ ਪਰ ਸੀ ਨਾ ਉਚਰੀ। ਉਹਨਾਂ ਨੇ ਬਿਲਕੁਲ ਆਪਣਾ ਧਰਮ ਪਰਪੱਕ ਮਹਾਰਾਜ ਦੀ ਸਿੱਖੀ ਨੂੰ ਅੰਨ ਬੰਨ ਕਰਕੇ ਆਪਣੀ ਸ਼ਹਾਦਤ ਨੂੰ ਪ੍ਰਵਾਨ ਕੀਤਾ। ਕਿਸੇ ਨਹੀਂ ਡੋਲੇ, ਮਹਾਰਾਜ ਦੀ ਸ਼ਹਾਦਤ ਨੂੰ ਪ੍ਰਵਾਨ ਕੀਤਾ। ਭਾਈ ਦਿਆਲਾ ਜੀ ਵੀ ਇਸੇ ਤਰੀਕੇ ਨਾਲ ਸ਼ਹੀਦ ਹੋਏ। ਅੱਜ ਦੇਖੋ ਸੰਗਤਾਂ ਦੇ ਪਿਆਰ ਨਾਲ ਸੰਗਤਾਂ ਦੀ ਅਰਦਾਸਾਂ ਪ੍ਰਵਾਨ ਹੋਈਆਂ। ਕਿੰਨੇ ਕੁ ਸਾਲ ਬਾਅਦ ਜਾ ਕੇ ਅੱਜ ਇੱਥੇ ਇੰਨਾ ਸੁੰਦਰ ਸਥਾਨ ਬਣਿਆ। ਇੱਥੇ ਸੰਗਤਾਂ ਪਾਠ ਵੀ ਕਰਦੀਆਂ, ਨਿਹੰਗ ਸਿੰਘ ਫੌਜਾਂ ਰਗੜੇ ਵੀ ਲਾਉਂਦੀਆਂ ਤੇ ਅੱਜ ਦੇਖੋ ਜੋਤ ਵੀ ਜਗਦੀ ਹੈ, ਸਾਰਾ ਮਹਾਰਾਜ ਦੇ ਨਿਸ਼ਾਨ ਵੀ ਝੂਲਦੇ ਆ। ਐਸਾ ਉਹ ਸ਼ਹਾਦਤਾਂ ਦੇ ਕਾਰਨ ਹੀ ਹੋਇਆ। ਤੇ ਸ਼ਹਾਦਤ, ਸ਼ਹਾਦਤ ਦਾ ਅਰਥ ਕੀ ਹੁੰਦਾ ਜੀ? ਸ਼ਹਾਦਤ ਦਾ ਅਰਥ ਹੁੰਦਾ ਜੀ ਆਪਣਾ ਖੂਨ ਡੋਲ ਕੇ ਗਵਾਹੀ ਦੇਣੀ। ਭਾਈ ਮਤੀ ਦਾਸ ਜੀ ਨੇ ਅੱਜ ਇੱਥੇ ਸਾਕਸ਼ਾਤ ਰੂਪ ਦੇ ਅੰਦਰ ਕਰਕੇ ਦਿਖਾਈ ਸੀ।
ਜੀ।
ਉਸ ਸਮੇਂ ਅੰਦਰ ਅਸੀਂ ਸਮਝਦੇ ਹਾਂ ਕਿ ਸਿਰਫ ਤਿੰਨ ਸਿੱਖ ਹੀ ਹੈਗੇ ਸੀ ਮਹਾਰਾਜ ਦੇ ਨਾਲ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ। ਨਾ ਜੀ, ਇੱਥੇ ਤਿੰਨ ਸਿੱਖਾਂ ਤੋਂ ਇਲਾਵਾ ਦਿੱਲੀ ਦੇ ਅੰਦਰ ਪੂਰਾ ਇਕੱਠ ਹੈਗਾ ਸੀ। ਦਿੱਲੀ ਅੰਦਰ ਵੀ ਮਹਾਰਾਜ ਦੀ ਸੰਗਤ ਹੈਗੀ ਸੀ, ਪਰ ਸਿੱਖਾਂ ਦੀ ਕੋਈ ਪਹਿਚਾਣ ਨਹੀਂ ਸੀ।
ਜੀ।
ਜਿਹੜੇ ਮਹਾਰਾਜ ਦੇ ਨਾਲ ਅਨੰਦਪੁਰ ਸਾਹਿਬ ਤੋਂ ਆਏ ਸੀ, ਉਹਨਾਂ ਦੀ ਪਹਿਚਾਣ ਇਸ ਕਰਕੇ ਸੀ ਕਿਉਂਕਿ ਉਹ ਮਹਾਰਾਜ ਦੇ ਨਾਲ ਆਏ ਸੀ, ਤਾਂ ਉਹ ਫੜੇ ਗਏ ਸੀ। ਬਾਕੀ ਇੱਥੇ ਜਦੋਂ ਉਹਨਾਂ ਦੀ ਸ਼ਹਾਦਤ ਹੋ ਰਹੀ ਸੀ, ਇੱਥੇ ਕਾਫੀ ਸਿੱਖਾਂ ਦਾ ਇਕੱਠ ਹੈਗਾ ਸੀ। ਜਦੋਂ ਉਹਨਾਂ ਦੀ ਸ਼ਹਾਦਤ ਹੋਈ, ਅੱਗੇ ਉਹਨਾਂ ਨੂੰ ਬਚਾਉਣ ਲਈ ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ। ਇਹ ਗੱਲ ਜਦੋਂ ਭਾਈ ਜੈਤਾ ਜੀ ਨੇ ਅਨੰਦਪੁਰ ਸਾਹਿਬ ਜਾ ਕੇ ਕਲਗੀਧਰ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸੀ, ਬਿਆਨ ਕੀਤੀ, ਤੇ ਮਹਾਰਾਜ ਨੇ ਉਸ ਸਮੇਂ ਇੱਕ ਪ੍ਰਣ ਲਿੱਤਾ ਕਿ ਅਸੀਂ ਇੱਕ ਸਿੱਖ ਨੂੰ ਐਸੀ ਪਹਿਚਾਣ ਦੇਵਾਂਗੇ, ਐਸਾ ਸਰੂਪ ਦੇਵਾਂਗੇ ਜਿਹੜਾ ਲੱਖਾਂ ਦੀ ਗਿਣਤਾ ਗਿਣਤੀ ਵਿੱਚੋਂ ਪਛਾਣਿਆ ਜਾਏਗਾ। ਉਹ ਖਾਲਸੇ ਦਾ ਰੂਪ ਹੋ ਕੇ ਅੱਜ ਸੰਸਾਰ ਦੇ ਉੱਤੇ ਪ੍ਰਗਟ ਹੋਇਆ ਤੇ ਅੱਜ ਤੁਸੀਂ ਦੇਖ ਸਕਦੇ ਹੋ ਪਾਵਨ ਪਵਿੱਤਰ ਸ਼ਹੀਦੀ ਦਿਹਾੜਾ ਹੈਗਾ ਜੀ।
ਦੁਨੀਆ ਦੇ ਵਿੱਚ ਸੰਨਾਟਾ ਛਾ ਗਿਆ ਸੀ ਵੀ ਇਦਾਂ ਵੀ ਕੋਈ ਸ਼ਹਾਦਤ ਹੋ ਸਕਦੀ ਹੈ ਔਰ ਕਿਸੇ ਵਾਸਤੇ ਸ਼ਹਾਦਤ ਹੋ ਸਕਦੀ ਹੈ।
ਜੀ
ਸੋ ਸੰਗਤਾਂ ਦਿੱਲੀ ਦੀਆਂ ਵੀ ਇੱਥੇ ਖੜੀਆਂ ਨੇ ਤੇ ਰਾਤ ਦਾ ਵੇਲਾ ਜੀ, ਸੰਗਤਾਂ ਸਾਰੀ ਰਾਤ ਇੱਥੇ ਜਾਪ ਕਰਦੀਆਂ ਰਹੀਆਂ ਕਿਉਂਕਿ ਅੱਜ ਸ਼ਹਾਦਤ ਦਾ ਦਿਨ ਹੈ ਔਰ ਜਿਨ੍ਹਾਂ ਸ਼ਹਾਦਤਾਂ ਦੀ ਮਿਸਾਲ ਨਹੀਂ ਕੋਈ ਦੁਨੀਆ ਦੇ ਉੱਤੇ। ਅਸੀਂ ਵੇਖਦੇ ਹਾਂ ਲੋਕੀ ਮਰਦੇ ਆਪਣੇ ਬੱਚਿਆਂ ਦੇ ਲਈ, ਆਪਣੇ ਧਰਮ ਦੇ ਲਈ ਜਾਂ ਆਪਣੇ ਅਕੀਦੇ ਦੇ ਲਈ ਜਾਂ ਆਪਣੇ ਫਿਰਕੇ ਦੇ ਲਈ, ਲੇਕਿਨ ਇਹ ਜਿਹੜੀ ਸ਼ਹਾਦਤ ਹੈ ਦੁਨੀਆ ਤੋਂ ਲਾਸਾਨੀ ਸ਼ਹਾਦਤ ਹੈ, ਇਹ ਪ੍ਰੇਮ ਦੀ ਸ਼ਹਾਦਤ ਹੈ। ਗੁਰੂ ਤੇਗ਼ ਬਹਾਦਰ ਜੀ ਮਹਾਰਾਜ ਜੀ ਨੇ ਜਦੋਂ ਪੰਡਤ ਚੱਲ ਕੇ ਆਏ, ਉਹਨਾਂ ਨੇ ਉਹਨਾਂ ਦੀ ਰਾਖੀ ਦੇ ਲਈ ਸ਼ਹਾਦਤ ਦਿੱਤੀ ਤੇ ਉਹਨਾਂ ਦੇ ਸਿੱਖਾਂ ਨੇ ਗੁਰੂ ਦੇ ਪ੍ਰੇਮ ਦੇ ਵਿੱਚ ਸ਼ਹਾਦਤ ਦਿੱਤੀ।
ਵਾਹਿਗੁਰੂ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿੰਨ ਹੀ ਪ੍ਰਭਾ
ਬਹੁਤ ਬਹੁਤ ਧੰਨਵਾਦ ਸਾਰੀ ਦਿੱਲੀ ਦੀ ਸੰਗਤਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।